ਜਾਂ ਫਿਰ ਦੋਰਾਹੇ ਤੋਂ ਆਈ ਮਸ਼ੀਨ ਚੱਲਦੀ ਹੈ ਹੌਲੀ। ਮੇਰੀ ਗੱਡੀ ਤਾਂ ਮੇਰਾ ਖਿਆਲ ਇੰਨੀ ਸਪੀਡ 'ਚ ਆਈ ਹੈ, ਮੈਂ ਤਾਂ ਆਉਂਦੀ ਵੀ ਆ ਗਈ ਮੇਰਾ ਖਿਆਲ।
ਮੈਡਮ, ਉਹਨਾਂ ਜੀ ਤੇਲ ਵੀ ਨਹੀਂ ਪਿਆ ਹਜੇ ਤੱਕ ਤਾਂ।
ਖੜ ਜਾਓ ਯਾਰ, ਖੜ ਜਾਓ, ਮੈਂ ਨਾ ਬੋਲੋ
ਸਭ
ਉਹ ਗੱਲ ਤਾਂ ਸੁਣੋ ਯਾਰ।
ਵਿੱਚ ਨਹੀਂ। ਗੱਲ ਕਰ ਲਓ।
ਦੇਖੋ, ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹੁੰਦੀਆਂ, ਉਹ ਅਸੀਂ ਦੇਖਣੀ ਹੈ, ਇਹਨਾਂ ਨੇ ਦੇਖਣੀ ਹੈ, ਸਭ ਜਿਹੜਾ ਹੈਗਾ ਕੰਮ ਹੌਲੀ ਹੌਲੀ ਠੀਕ ਹੋ ਜਾਊਗਾ।
ਤੱਤੇ ਬੜੇ ਚੱਲਦੇ ਆ। ਬੰਨੋ ਦੀ ਸੁਣੋ।
ਦੋਨੋਂ ਮਸ਼ੀਨਾਂ ਹੁਣ ਚੱਲਦੀਆਂ ਪਈਆਂ, ਪੂਰੀ ਸੜਕ ਜਿਹੜੀ ਹੈ ਉਹ ਰਾਤੇ ਰਾਤ।
ਮੈਡਮ ਜੀ।
ਓ ਯਾਰ ਖੜ ਜਾਓ ਯਾਰ, ਇੱਕ ਮਿੰਟ ਖੜ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਖੜ ਜਾਓ। ਤੁਹਾਡੀ ਜੀ ਇੱਕ ਮਿੰਟ ਸੁਣ, ਇੱਕ ਮਿੰਟ ਖੜ ਜਾਓ, ਇੱਕ ਮਿੰਟ। ਸਾਰਿਆਂ ਨੂੰ ਬੇਨਤੀ ਆ, ਕੱਲੇ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲ ਕਰਨੀ ਹੈ, ਕਿਸੇ ਇੱਕ ਨੇ ਨਹੀਂ ਬੋਲਣਾ, ਮੈਂ ਵੀ ਨਹੀਂ ਬੋਲਣਾ, ਚੁੱਪ ਕਰਕੇ ਖੜ ਜਾਓ।
ਠੀਕ ਹੈ, ਇੱਕ ਤਾਂ ਇਹ ਹੈਗਾ, ਦੇਖੋ ਅਸੀਂ ਵੀ ਤੁਹਾਡੇ ਵਾਂਗੂ ਸਾਰੇ ਦਿਨ ਡਿਊਟੀਆਂ ਤੇ ਹੈਗੇ ਆ, ਸਵੇਰ ਦੇ ਆਪਣੀ ਸਾਰੀ ਸਾਰੀ ਡਿਊਟੀ ਤੇ ਲੱਗੇ ਹੋਏ ਆ। ਆਪਾਂ ਇੱਕ ਤਾਂ ਇੱਥੇ ਦਾ ਇੱਕ ਇੱਜ਼ਤ ਮੇਨਟੇਨ ਕਰਕੇ ਰੱਖੀਏ ਕਿ ਆਪਾਂ ਆਪਸ 'ਚ ਸਹੀ ਤਰੀਕੇ ਨਾਲ ਗੱਲ ਕਰੀਏ। ਅਸੀਂ ਤੁਹਾਡੇ ਨਾਲ ਹੀ ਇਸੇ ਜਨਤਾ ਦੇ ਵਿੱਚੋਂ ਹੈਗੇ, ਉਸ ਸੜਕ ਤੇ ਅਸੀਂ ਵੀ ਚੱਲਣਾ ਹੈ, ਉਸ ਸੜਕ ਤੇ ਸਾਡੀ ਵੀ ਗੱਡੀ ਜਾਣੀ ਹੈ, ਜੇ ਟੋਆ ਹੋਊਗਾ ਸਾਡੇ ਵੀ ਬਾਲ ਬੱਚੇ ਉੱਥੇ ਗਿਰਨੇ
ਜੀ।
ਨਹੀਂ ਮੈਂ ਕਿਹਾ ਮੇਰੇ ਨਾਲ ਤੁਹਾਡੀ ਗੱਲ ਹੁੰਦੀ ਰਹੀ ਆ, ਮੇਰੇ ਨਾਲ ਤੁਹਾਡੀ ਗੱਲ ਹੁੰਦੀ ਰਹੀ ਆ, ਆਪਾਂ ਭੈਣ ਚੋਦਣਾ ਕਰੀ ਬੋਲੀ।
ਹਨਾ। ਇਹ ਗੱਲ ਮੰਨਦੇ ਹੋ? ਇਸੇ ਸ਼ਹਿਰ 'ਚ ਰਹਿੰਦੇ ਹਾਂ ਅਸੀਂ ਸਾਰੇ ਜੀ। ਬਿਲਕੁਲ ਸਹੀ ਗੱਲ ਆ। ਅਸੀਂ ਇੱਥੇ ਥੋੜਾ ਜਿਹਾ ਨਾ ਆਰਾਮ ਨਾਲ ਗੱਲ ਕਰਨੀ ਹੈ, ਕਿਉਂਕਿ ਅਸੀਂ ਲੱਭਣਾ ਜਿਹੜਾ ਕੀ ਹੁੰਦੀ ਹੈ ਇੱਕ ਪ੍ਰੋਬਲਮ, ਉਹਦਾ ਸੋਲੂਸ਼ਨ ਹੁੰਦਾ ਜਿਹੜੀ ਆਪਾਂ ਉਹਦਾ ਹੱਲ ਕਰਨਾ।
ਸੋਲੂਸ਼ਨ
ਤਾਂ ਸਾਡੀ ਜਿਹੜੇ ਮੇਨ ਮਕਸਦ ਕੀ ਸੀਗਾ, ਕੰਮ ਸ਼ੁਰੂ ਹੋਣਾ ਚਾਹੀਦਾ ਹੈ, ਔਰ ਜੇ ਸ਼ੁਰੂ ਹੋ ਗਿਆ ਤੇ ਉਹ ਰੋਜ਼ ਚੱਲਣਾ ਵੀ ਚਾਹੀਦਾ, ਰੁਕਣਾ ਨਹੀਂ ਚਾਹੀਦਾ। ਤਾਂ ਇਹ ਤੁਹਾਨੂੰ ਐਸਡੀਐਮ ਸਾਹਿਬ, ਐਕਸੀਅਨ ਸਾਹਿਬ ਇੱਥੇ ਪੂਰਾ ਆਸ਼ਵਾਸਨ ਉਹਨਾਂ ਨੇ ਦੇ ਦਿੱਤਾ ਹੋਣਾ ਹੁਣ ਤੱਕ ਕਿ ਕੰਮ ਉੱਥੇ ਚੱਲ ਰਿਹਾ ਔਰ ਹੁਣੇ ਰੁਕੇਗਾ ਨਹੀਂ। ਜੇ ਦੋ ਮਸ਼ੀਨਾਂ ਲੱਗੀਆਂ ਤਾਂ ਦੋ ਹੀ ਦਿਖਣਗੀਆਂ, ਇਹ ਨਹੀਂ ਹੋ ਜੂ ਵੀ ਕੱਲ੍ਹ ਇੱਕ ਹੋ ਜੂ। ਜਿਵੇਂ ਤੁਹਾਡਾ ਇੱਕ ਵਹਿਮ ਸੀਗਾ ਵੀ ਹੁਣ ਇਹ ਨਾ ਹੋਵੇ ਵੀ ਅੱਜ ਸਿਰਫ ਦਿਖਾਉਣ ਲਈ ਕੰਮ ਕੀਤਾ ਹੈ, ਕੰਮ ਬਿਲਕੁਲ ਚਾਲੂ ਹੋ ਗਿਆ। ਮੇਰੇ ਫੋਨ ਤੇ ਹੁਣੇ ਚੀਫ ਇੰਜੀਨੀਅਰ ਸਾਹਿਬ ਦਾ ਜਿਹੜਾ ਹੈਗਾ ਡੀਸੀ ਮੈਮ ਨੇ ਮੈਨੂੰ ਲੈਟਰ ਭੇਜਤਾ ਹੈ ਕਿ ਉਹਨਾਂ ਨੇ ਐਸਸੀ ਸਾਹਿਬ ਨੂੰ ਮਨਜ਼ੂਰੀ ਦੇ ਦਿੱਤੀ ਹੈ, ਕੰਟਰੈਕਟਰ ਦਾ ਨਾਮ ਵੀ ਉਹਦੇ 'ਚ ਲਿਖਿਆ ਹੈ, ਪੂਰਾ ਸਾਰਾ ਜਿਹੜਾ ਕੰਮ ਦਾ ਜਿਹੜਾ ਵੇਰਵਾ ਹੁੰਦਾ ਹੈ, ਇਸ ਕੰਮ ਤੇ ਇੰਨੀ ਲਾਗਤ ਆਈ ਹੈ, ਇਸ ਕੰਮ ਤੇ ਇੰਨਾ ਖਰਚਾ ਹੈਗਾ, ਉਹ ਸਾਰਾ ਉਹਦੇ ਵਿੱਚ ਜਿਹੜਾ ਲਿਖਿਆ ਹੈਗਾ, ਸਾਈਨ ਹੋ ਗਏ। ਹੁਣ ਐਸਸੀ ਸਾਹਿਬ ਦੀ ਜਿਹੜੀ ਚਿੱਠੀ ਹੈ ਉਹ ਜਿਹੜੀ ਹੈਗੀ ਆ ਅੱਜ ਦੀ ਡੇਟ ਦੇ ਵਿੱਚ ਹੀ ਜਾਰੀ ਹੋ ਜਾਣੀ, ਸਵੇਰੇ ਉਹਦੇ ਕੋਲ ਕੰਟਰੈਕਟਰ ਦੇ ਹੱਥ ਵਿੱਚ ਵੀ ਹੋਣੀ ਹੈ, ਯਾਨੀ ਕਿ ਉਹ ਕੰਮ ਕਰ ਰਿਹਾ ਹੈਗਾ, ਉਹਦੇ ਕੋਲ ਮਨਜ਼ੂਰੀ ਹੈਗੀ ਆ ਅੱਜ ਦੀ ਡੇਟ ਦੇ ਵਿੱਚ। ਤੇ ਉਹ ਚਿੱਠੀ ਮੈਂ ਤੁਹਾਨੂੰ WhatsApp ਵੀ ਕਰ ਦਿੰਦੀ, ਤੁਸੀਂ ਆਪ ਵੀ ਖੋਲ ਕੇ ਸਾਰੇ ਦੇਖ ਲਓ। ਇਸ ਚਿੱਠੀ ਦਾ ਇੰਤਜ਼ਾਰ ਸੀਗਾ, ਮਸ਼ੀਨਾਂ ਦਾ ਇੰਤਜ਼ਾਰ ਸੀਗਾ। ਸੁਬਾਹ ਦੇ ਅਸੀਂ ਸਭ ਇੱਧਰ ਉੱਧਰ ਹੋਣ ਕਰਕੇ ਮੈਂ ਸਵੇਰੇ ਹੀ ਇੱਥੇ ਆਉਣਾ ਸੀ, ਪਰ ਮਾਨਯੋਗ ਸਪੀਕਰ ਸਾਹਿਬ ਪਾਇਲ ਦੇ ਵਿੱਚ ਆਏ ਹੋਏ ਸੀ, ਮੈਂ ਉਹਨਾਂ ਨੂੰ ਵੀ ਰਿਸੀਵ ਕਰਕੇ ਸੀ ਆਫ ਕਰਕੇ ਆਈ ਹਾਂ। ਉਸ ਤੋਂ ਬਾਅਦ ਹੁਣ ਮੈਂ ਇੱਥੇ ਆਈ। ਤਾਂ ਅਸੀਂ ਇਹ ਜਿਹੜਾ ਹੈਗਾ ਮੌਕੇ ਦੀ ਜਿਹੜੀ ਹੈਗੀ ਸੈਂਸਿਟੀਵਿਟੀ ਨੂੰ ਸਮਝ ਕੇ, ਤੁਹਾਡੀ ਜਨਤਾ, ਤੁਹਾਡੇ ਹੀ ਭਾਈ ਭੈਣ ਸਾਰੇ ਇੱਥੋਂ ਟੋਲ ਤੋਂ ਲੰਘ ਰਹੇ, ਅਸੀਂ ਉਹਨਾਂ ਨੂੰ ਰੋਕਾਂਗੇ। ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ, ਕਿਸੇ ਨੇ ਐਂਬੂਲੈਂਸ ਵੀ ਲੈ ਕੇ ਜਾਣੀ ਹੈ, ਨਹੀਂ
ਪਹਿਲੀ ਗੱਲ ਤੇ ਇਹ ਜੀ ਸਵੇਰ ਦਾ ਕਿਸੇ ਨੇ ਨਹੀਂ ਰੋਕਿਆ।
ਨਹੀਂ, ਮੈਂ ਚਲੋ ਮੈਂ ਐਸਪੀ ਹਾਂ, ਆਪਣੀ ਗੱਲ ਹੋਈ ਫੋਨ ਤੇ, ਹੈ ਨਾ?
ਤੁਸੀਂ ਨਹੀਂ ਰੋਕਿਆ, ਬਿਲਕੁਲ ਮੰਨਦੇ ਹਾਂ ਤੁਸੀਂ ਨਹੀਂ ਰੋਕਿਆ, ਬਹੁਤ ਅੱਛੀ ਗੱਲ ਹੈ।
ਤੁਸੀਂ ਪ੍ਰੋਗਰਾਮ ਉਲੀਕਿਆ, ਦੇਖੋ ਸਵੇਰ ਦੇ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਨਾ। ਤੁਸੀਂ ਜਿਵੇਂ ਕਿਹਾ ਕਿ ਪਿਛਲੇ ਦੋ ਵਾਰ ਆਪਾਂ ਟੋਲ ਬੰਦ ਕਰਾ ਲਿਆ, ਠੀਕ ਹੈ, ਤੁਹਾਡੇ ਨਾਲ ਅਸੀਂ ਕੋਈ ਉਹ ਨਹੀਂ ਕਿਹਾ ਤੁਸੀਂ ਕਰਾ ਲਿਆ, ਠੀਕ ਹੈ, ਅਸੀਂ ਵੀ ਉਹਨਾਂ ਨੂੰ ਰਿਕੁਐਸਟ ਕਰ ਲਈ ਕਿ ਯਾਰ ਕੋਈ ਗੱਲ ਨਹੀਂ, ਇਹਨੂੰ ਬੰਦ ਕਰ, ਠੀਕ ਹੈ।
ਜੀ
ਫਿਰ ਤੁਸੀਂ ਕਿਹਾ ਕਿ ਆਪਣਾ ਰੋਡ ਦਾ ਮਸਲਾ ਸੀਗਾ, ਫਿਰ ਅਸੀਂ ਗੱਲ ਕੀਤੀ, ਮੈਡਮ ਨਾਲ ਵੀ ਗੱਲ ਕੀਤੀ, ਮੈਡਮ ਨੇ ਅੱਗੇ ਰਿਕੁਐਸਟ ਕਰਤੀ, ਤੁਹਾਨੂੰ ਜਿਹੜਾ ਅਲੋਟਮੈਂਟ ਲੈਟਰ ਹੈ ਟੈਂਡਰ ਦਾ, ਉਹ ਤੁਸੀਂ ਕਹਿ ਰਹੇ ਸਾਨੂੰ ਉਹ ਦਿਖਾ ਦਿਓ, ਉਹ ਤੁਹਾਨੂੰ ਦੇ।
ਜੀ
ਆਪਾਂ ਦੇਖੋ ਬਹੁਤੇ ਸਾਲਾਂ ਤੋਂ ਮਿਲਦੇ ਆ ਰਹੇ ਹਾਂ, ਇੱਕ ਕੰਮ ਲਈ ਤਾਂ ਮਿਲਦੇ ਨਹੀਂ ਆ ਰਹੇ।
ਹਜ਼ਾਰਾਂ ਕੰਮਾਂ ਲਈ ਮਿਲਦੇ ਆ ਰਹੇ ਤੇ ਹਜ਼ਾਰਾਂ ਕੰਮਾਂ ਲਈ ਅੱਗੇ ਮਿਲਦੇ ਆਉਣਾ ਹੈ ਆਪਾਂ ਨੂੰ। ਇੱਕ ਕੰਮ ਤਾਂ ਹੈ ਨਹੀਂ ਨਾ, ਜਾਂ ਤਾਂ ਹੋਵੇ ਨਾ ਕਿ ਇੱਕ ਕੰਮ ਅੱਜ ਹੋ ਗਿਆ, ਜੇ ਕੱਚੇ ਪੈ ਗਏ ਤੇ ਦੁਬਾਰਾ ਹੁਣ ਮੱਥੇ ਨਹੀਂ ਲੱਗਣਾ, ਭੱਜਣਾ ਕਿੱਥੇ ਆਪਾਂ, ਠੀਕ ਹੈ ਨਾ ਜੀ। ਪ੍ਰਸ਼ਾਸਨ ਵੀ ਇੱਥੇ ਹੀ ਹੈ, ਤੁਸੀਂ ਵੀ ਇੱਥੇ ਹੀ ਹੋ। ਤੇ ਹੁਣ ਅੱਜ ਆਪਣੀ ਸਾਡੀ ਬੇਨਤੀ ਇਹ ਹੈ ਕਿ ਗ੍ਰੇਸਫੁਲੀ ਜਿਹੜਾ ਹੈਗਾ ਜੋ ਤੁਹਾਡਾ ਸੀਗਾ ਕਿ ਕੰਮ ਸਟਾਰਟ ਹੋਣ ਵਾਲਾ, ਮੈਡਮ ਤੇ ਦੇਖੋ ਤੁਸੀਂ ਦੱਸ ਕੰਮ ਸਟਾਰਟ ਹੋ ਗਿਆ, ਤੁਸੀਂ ਮੌਕੇ ਤੇ ਵੀ ਪਤਾ ਕਰ ਲਿਆ। ਜੇ ਤੁਹਾਨੂੰ ਫੇਰ ਵੀ ਵਹਿਮ ਹੈ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਲੇਕਿਨ ਹੁਣ ਠੰਡ ਦਾ ਮੌਸਮ ਹੈ, ਸਾਰੇ ਆਪਣੇ ਭੈਣ ਭਰਾ ਨੇ, ਹੈਨਾ।
ਦਫ਼ਤਰ ਸਾਡੇ ਖੁੱਲੇ ਨੇ, ਹਨਾ, ਕਿਸੇ ਨੂੰ ਐਵੇਂ ਕੋਈ ਪ੍ਰੋਬਲਮ ਆ ਜਾਏ।
ਇਹਦੇ 'ਚ ਸਰ 14 ਮੌਤਾਂ ਹੋ ਚੁੱਕੀਆਂ ਨੇ ਇਸ ਸੜਕ ਤੇ,
ਸਾਨੂੰ ਪਤਾ ਹੈ, ਸਾਨੂੰ
ਭਾਈ ਸਾਹਿਬ, ਹੁਣ
ਠੀਕ ਹੈ ਨਾ ਜੀ?
ਪਤਾ ਹੈ,
ਉਸ ਚੀਜ਼ ਨੂੰ ਆਪਾਂ
ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਸਾਨੂੰ ਸਾਰਾ ਕੁਝ ਪਤਾ ਹੈ। ਦੇਖੋ ਮੇਰੀ ਗੱਲ,
ਔਰ ਇਹ ਬਹੁਤ 8-9 ਸਾਲ ਤੋਂ ਅੱਜ ਤੱਕ ਪੂਰੇ ਲੁਧਿਆਣਾ ਕੀ ਡਿਸਟ੍ਰਿਕਟ, ਕਿਸੇ ਵੀ ਡਿਸਟ੍ਰਿਕਟ 'ਚ ਇੰਨਾ ਲੰਬਾ ਮਸਲਾ ਕਿਸੇ ਸੜਕ ਦਾ ਨਹੀਂ ਅਟਕਿਆ ਜਿਹੜਾ ਇਸ ਸੜਕ ਦਾ ਅਟਕਿਆ ਹੈ।
ਉਹ ਤਾਂ ਜੇ ਲੰਮਾ ਲਟਕਿਆ ਤਾਂ ਹੀ ਤੁਸੀਂ ਬੈਠੇ ਹੋ, ਤਾਂ ਹੀ ਤੁਸੀਂ ਬੈਠੇ ਹੋ, ਸਾਨੂੰ ਪਤਾ ਹੈ।
ਤਾਂ ਹੀ ਮਜਬੂਰੀ ਕਰਕੇ ਆਪਾਂ ਘਰ-ਬਾਰ ਛੱਡ ਕੇ ਇੱਥੇ ਬੈਠੇ ਹਾਂ ਜੀ।
ਸਰਦਾਰ ਸਾਹਿਬ, ਇਸ ਚੀਜ਼ ਨੂੰ ਹੀ ਮੱਦੇਨਜ਼ਰ ਰੱਖ ਕੇ ਹੀ ਸਾਰੇ ਅਫਸਰ ਤਤਪਰ ਨੇ। ਤਾਂ ਹੀ ਇਹ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇਹੀ ਗੱਲ ਹੋਈਆਂ ਸੀਗੀਆਂ। ਇਹ ਤਤਪਰ ਹੋਣ ਕਰਕੇ ਇੱਥੋਂ ਤੱਕ ਪਹੁੰਚਿਆ ਸੋਲੂਸ਼ਨ ਸਾਡਾ।
ਜੇ ਸਾਨੂੰ ਇਹ ਲੱਗਦਾ ਹੁੰਦਾ ਨਾ ਕਿ ਬਿਲਕੁਲ ਹੀ ਤੁਹਾਡੀਆਂ ਨਜਾਇਜ਼ ਮੰਗਾਂ ਨੇ, ਤੁਹਾਡੇ ਨਾਲ ਰੱਖ ਕੇ ਅਸੀਂ ਉਹਨਾਂ ਨੂੰ ਰਿਕੁਐਸਟ ਨਹੀਂ ਕਰਨੀ ਸੀ ਕਿ ਟੋਲ ਕਰ ਦੋ ਫ੍ਰੀ।
ਜੇ ਸੀਐਮ ਸਾਹਿਬ ਤੋਂ ਵੀ ਅਨਾਉਂਸ ਹੋਇਆ ਤਾਂ ਵੀ ਇਸੇ ਕਰਕੇ ਹੋਇਆ।
ਦੇਖੋ, ਅਨਾਉਂਸਮੈਂਟ ਵੀ ਹੋਈ ਆ, ਕਾਗਜ਼ ਵੀ ਹੈਗੇ ਆ, ਮੌਕੇ ਦੇ ਉੱਤੇ ਕੰਮ ਵੀ ਹੋ ਰਿਹਾ। ਇਸ ਤੋਂ ਵੱਧ ਕੰਮ ਨੂੰ ਚਾਲੂ ਕਰਨ ਦਾ ਕੋਈ ਮਤਲਬ ਨਹੀਂ ਹੁੰਦਾ, ਹਨਾ?
ਜਿਹੜਾ ਨਾਲੇ ਕੰਮ ਹੁੰਦਾ ਨਾ ਥੋੜਾ ਬਹੁਤ, ਦੇਖੋ ਨਵਾਂ ਸਾਲ ਹੈ, ਅੱਜ
ਠੀਕ ਹੈ,
ਟਾਈਮ ਤਾਂ ਥੋੜਾ ਥੋੜਾ ਆਉਣਾ ਹੀ ਹੈ।
ਸੈਚਰਡੇ ਹੈ, ਸੰਡੇ ਹੈ, ਕੋਈ ਲੇਬਰ ਹੈ ਉਹ ਵੀ ਛੁੱਟੀ ਕਿਤੇ ਗਈ ਹੈ, ਕੋਈ ਠੰਡ ਦਾ ਮੌਸਮ ਹੈ, ਲੇਕਿਨ ਫੇਰ ਵੀ ਕੰਮ ਸਟਾਰਟ ਹੋਇਆ, ਸਾਡਾ ਨਾਲੇ ਵਾਅਦਾ ਕੰਮ ਹੋਏਗਾ। ਜੇ ਨਾ ਹੋਇਆ ਬਿਲਕੁਲ ਨਹੀਂ
ਇਹ ਸ਼ੋਰਟੀ ਹੈ ਜੀ, ਕੰਮ ਬੰਦ ਨਹੀਂ ਹੋਏਗਾ ਹੁਣ
ਕੰਮ ਬੰਦ ਨਹੀਂ
ਹੋਏਗਾ ਜੀ।
ਪ੍ਰਧਾਨ ਜੀ।
ਹੋਣਾ ਬਿਲਕੁਲ। ਔਰ ਦੇਖੋ, ਦਫ਼ਤਰ ਸਾਡੇ ਖੁੱਲੇ ਆ,
ਦੱਸੋ ਪ੍ਰਧਾਨ ਜੀ।
ਐਸਡੀਓ ਸਾਹਿਬ ਤਾਂ ਕਹਿ ਰਹੇ ਸੀ ਅਪ੍ਰੈਲ ਚ ਹੋਣਾ ਵਾ।
ਮੈਂ ਬੈਠੀ ਆ ਆਪਣੇ ਦਫ਼ਤਰ, ਕੱਲ੍ਹ ਵੀ ਬੈਠੀ ਆ, ਪਰਸੋਂ ਵੀ ਬੈਠੀ ਆ।
ਕਿਹਾ ਨੀ? ਆਹੋ।
ਜੇ ਕਿਤੇ ਪ੍ਰੋਬਲਮ ਆਵੇ, ਤੁਸੀਂ ਡੀਸੀ ਮੈਡਮ, ਸੀਪੀ ਸਰ, ਡੀਸੀਪੀ ਸਾਹਿਬ, ਐਸਡੀਐਮ ਦਫ਼ਤਰ, ਜਿੱਥੇ ਮਰਜ਼ੀ ਆ ਕੇ ਤੁਸੀਂ, ਤੁਹਾਡੇ ਇੱਕ ਦੋ ਨੁਮਾਇੰਦੇ ਆ ਕੇ ਸਾਡੇ ਨਾਲ ਗੱਲ ਕਰ ਸਕਣ।
ਹਾਂ, ਨਹੀਂ ਨਹੀਂ, ਉਹ ਕਹਿੰਦੇ ਅਪ੍ਰੈਲ ਤੱਕ ਕਹਿੰਦੇ ਲੋਕ ਅਪ੍ਰੈਲ ਤੋਂ ਬਾਅਦ ਹੋਣਾ। ਅਪ੍ਰੈਲ 'ਚ ਕਹਿੰਦਾ ਹੋਊਗਾ।
ਫੋਨ ਸਾਡੇ ਖੁੱਲੇ ਨੇ, ਮੈਂ ਕੱਲ੍ਹ ਮੇਰੇ ਨਾਲ 10-15 ਵਾਰੀ ਮੇਰੀ ਪ੍ਰਧਾਨ ਸਾਹਿਬ ਨਾਲ ਕੱਲ੍ਹ ਪਰਸੋਂ ਗੱਲ ਹੁੰਦੀ ਰਹੀ ਹੈ, ਕਿਉਂਕਿ ਇੱਕ ਹੋਰ ਮੌਕਾ ਵੀ ਸੀਗਾ ਧਰਨਾ ਕਿਤੇ, ਮੈਂ ਉੱਥੇ ਸੀ ਕੱਲ੍ਹ।
ਨਹੀਂ, ਫਿਰ ਸਾਹਿਬ ਆਈ ਜਾਣ, ਬਾਕੀ ਕੰਮ ਤਾਂ ਚੱਲੇ।
ਤਾਂ ਅਸੀਂ ਇਹ ਹੁਣ ਦੇਖੀਏ ਕਿ ਜਿਹੜੇ ਇਹ ਸਾਰੇ ਜਿਹੜਾ ਇਸ ਵੇਲੇ ਜਿਹੜਾ ਰਾਬਤਾ ਹੈਗਾ, ਅਸੀਂ ਤੋੜਿਆ ਨਹੀਂ ਹੈਗਾ। ਅਸੀਂ ਲਗਾਤਾਰ ਤੁਹਾਡੇ ਨਾਲ ਇਨ ਟੱਚ ਹੈਗੇ ਹਾਂ। ਜੇ ਸਾਨੂੰ ਪਤਾ ਹੋਵੇ ਵੀ ਕੰਮ 'ਚ ਹੋਰ ਡਿਲੇ ਹੋਣਾ, ਅਸੀਂ ਤਾਂ ਫੋਨ ਨਾ ਚੁੱਕੀਏ ਵੀ ਅਜੇ 2-3 ਦਿਨ ਫੋਨ ਨਹੀਂ ਚੁੱਕਦੇ, ਪਤਾ ਨਹੀਂ ਕੰਮ ਹੋਣਾ ਕਿ ਨਹੀਂ। ਤਾਂ ਸਾਨੂੰ ਪਤਾ ਹੈਗਾ, ਅਸੀਂ ਬਿਲਕੁਲ ਕਲੀਅਰ ਹੈਗੇ, ਸੱਚੇ ਹੈਗੇ ਹਾਂ। ਤੁਸੀਂ ਉੱਥੇ ਬੰਦਾ ਖਿਲਾਰ ਲਓ ਭਾਵੇਂ, ਕੰਮ ਚੱਲ ਰਿਹਾ, ਰੁਕੇਗਾ ਨਹੀਂ, ਠੀਕ ਹੈ ਜੀ।
ਬੈਠੇ ਰਹੋ ਸਰ, ਕੋਈ ਉੱਠਿਓ ਨਾ ਬਈ। ਹੁਣ ਸਾਡਾ ਇਹਦੇ ਸੰਬੰਧ 'ਚ ਇਹ ਫੈਸਲਾ, ਕਿੰਨੇ ਅਫਸਰ ਹੁੰਦੇ ਆ ਸਰਕਾਰ ਦੇ ਹੁੰਦੇ?
ਇਹ ਅਫਸਰ ਲੋਕਾਂ ਦੇ ਹੁੰਦੇ ਨੇ ਜੀ।
ਨਹੀਂ, ਇਹ ਅਫਸਰ ਲੋਕਾਂ ਦੇ ਨਹੀਂ ਹੈ, ਸਰਕਾਰ ਦੇ। ਔਰ ਦੂਜੀ ਗੱਲ ਇਹ, ਸਰਕਾਰ ਕਿਹਦੀ ਆ? ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣੇ ਜਿਹੜੇ ਆ ਟੋਲ ਪਲਾਜ਼ੇ, ਮਾਈਨਿੰਗ ਵਾਲੇ ਸਾਰੇ। ਤੁਸੀਂ ਟੋਲ ਚਲਾਉਣਾ ਚਲਾਉਂਦੇ ਚਲੋ, ਅਸੀਂ ਇੱਥੇ ਉੱਠ ਕੇ ਨਹੀਂ ਜਾਣਾ। ਟੋਲ ਚਲਾ ਲਓ, ਸਵੇਰੇ 10 ਵਜੇ ਤੱਕ ਦੇਖਾਂਗੇ।
ਅਗਰ ਸਾਨੂੰ ਲੱਗਿਆ ਕੰਮ ਚੱਲੂ, ਤੇ ਚਲੇ ਜਾਂਗੇ ਉੱਠ ਕੇ, ਨਹੀਂ ਤੇ ਟੋਲ ਦੁਬਾਰੇ ਫੇਰ ਸਾਡਾ ਇੱਥੋਂ ਹੁਣ ਸਾਨੂੰ ਜ਼ਿਆਦਾ ਮਜਬੂਰ।
ਅਸੀਂ ਚਲੇ ਜਾਂਗੇ।
ਹੁਣ ਨਾ ਠਾਲੋ ਜੀ ਸਾਨੂੰ।
ਅਸੀਂ ਜਾਣਾ ਕਰ ਦਿਓ ਚਾਲੂ ਇੱਥੇ।
ਟੋਲ ਚਾਲੂ ਕਰਨਾ ਕਰ ਲਓ।
ਜਾਓ ਜੀ।
ਇਸ ਤੋਂ ਜ਼ਿਆਦਾ ਕੁਝ ਨਹੀਂ ਹੋਣਾ ਹੈਗਾ।
ਇਦੋਂ ਜ਼ਿਆਦਾ ਨਹੀਂ ਕੁਛ ਹੋਣਾ ਜੀ, ਜਿੰਨਾ ਚਿਰ ਹਨੇਰੀ ਨਹੀਂ ਆਉਂਦੀ ਕੰਮ ਦੀ, ਜਿੰਨਾ ਚਿਰ ਕੰਮ ਦੀ ਹਨੇਰੀ ਨਹੀਂ ਆਉਂਦੀ, ਉਨਾ ਚਿਰ ਅਸੀਂ ਇੱਥੇ ਬੈਠੇ
ਕਹਿ ਰਹੇ ਸੀ, ਕਹਿੰਦੇ ਅਪ੍ਰੈਲ 'ਚ ਕੰਮ ਚੱਲੂਗਾ ਜੀ।
ਸਾਡੀ ਕੇ ਬੇਨਤੀ।
ਹੁਣ ਦੀ ਗੱਲ
ਬਸ।
ਕਿਹਾ ਨਹੀਂ ਅਪ੍ਰੈਲ 'ਚ ਕੰਮ।
ਕੁਝ ਨਹੀਂ ਕਹਿ ਸਕਦੇ। ਤੁਸੀਂ ਦੇਖੋ, ਟੋਲ ਚਾਲੂ ਕਰਾਉਣਾ ਤੁਸੀਂ ਟੋਲ, ਤੁਸੀਂ ਸਾਰੇ ਅਫਸਰ
ਕਰਵਾ ਲਓ ਜੀ।
ਕੱਲੀ ਸਰਦਾਰ ਜੀ ਹੈਗੀ।
ਤੁਸੀਂ ਸਾਰੇ ਅਫਸਰ ਘਰਾਂ ਨੂੰ ਜਾਓ, ਇੱਥੇ ਕੋਈ ਪ੍ਰੋਬਲਮ ਨਹੀਂ।
ਜੇ ਸਾਨੂੰ ਕੋਈ ਟੋਲ ਦੀ ਇੰਨੀ ਫਿਕਰ ਹੁੰਦੀ ਤਾਂ ਫਿਰ
ਹਾਂ, 20 ਸਾਲ ਹੋ ਚੱਲੇ ਜੀ ਟੁੱਟੇ।
ਗੱਲ ਟੋਲ ਦੀ ਨਹੀਂ ਹੈਗੀ।
ਗੱਲ ਟੋਲ ਦੀ ਨਹੀਂ ਹੈਗੀ।
ਠੀਕ ਹੈ, ਕਿਸਾਨ ਭਰਾਵਾਂ ਨੇ ਪਹਿਲਾਂ ਵੀ ਚਲੋ ਟੋਲ ਫ੍ਰੀ ਕੀਤੇ ਸੀ, ਅਸੀਂ ਉਸ ਸਾਰੇ ਜਿਹੜੀ ਉਹਦੀ ਸਾਨੂੰ ਕੋਈ ਨਹੀਂ ਹੈਗਾ।
2 ਮਹੀਨੇ ਟੋਲ ਬੰਦ ਰਿਹਾ, ਉਹਦਾ ਕੀ ਹੋਇਆ?
ਗੱਲ ਅਸੀਂ ਤੁਹਾਡੀ ਵੀ ਫਿਕਰ ਹੈ, ਦੇਖੋ ਸਰਦੀ ਦਾ ਮੌਸਮ ਹੈਗਾ, ਬਜ਼ੁਰਗ
ਇੱਥੇ ਕੋਈ ਗੱਲ ਨਹੀਂ, ਸਾਨੂੰ ਇੰਨੀ ਜਲਦੀ
ਕਿਸੇ ਨੇ ਸਾਡਾ ਰੋਡ
ਇੱਕ ਮਿੰਟ।
13 ਮਹੀਨੇ ਇੱਕ ਮਿੰਟ, ਹਨੇਰੀਆਂ ਝੱਖੜ ਸਾਰਾ ਕੁਝ ਆਇਆ।
ਬਿਲਕੁਲ ਮੰਨਦੇ ਆ। ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਕੰਮ ਦੀ ਹਨੇਰੀ ਆਓ, ਕੰਮ ਦੀ ਹਨੇਰੀ ਆ ਰਹੀ ਹੈਗੀ। ਹੁਣ ਮੈਨੂੰ ਦੱਸੋ, ਰਾਤ ਨੂੰ ਇੱਥੇ 12-1 ਵਜੇ ਕਿਹੜਾ ਬੰਦਾ ਕੰਮ ਕਰੂਗਾ ਹਨੇਰੇ ਦੇ ਵਿੱਚ? ਉਹ ਵੀ ਬੰਦਾ ਡਿੱਗੂਗਾ ਹੀ ਉੱਥੇ। ਅਸੀਂ ਕੱਲ ਸਵੇਰੇ
ਮੈਂ ਕਹਿੰਦਾ ਤੁਸੀਂ ਕੱਲ ਸਵੇਰੇ, ਅਸੀਂ ਇੰਨੀ ਕਾਹਲੇ ਨਹੀਂ ਹੈਗੇ।
ਤੇ ਅਸੀਂ ਰਾਤ ਨੂੰ ਘਰ ਜਾ ਕੇ ਆਰਾਮ ਕਰੋ ਭਾਵੇਂ, ਸਵੇਰੇ ਜੇ ਨਹੀਂ ਕੰਮ ਹੋਇਆ ਫਿਰ
ਹਾਂਜੀ, ਕੋਈ ਗੱਲ ਨਹੀਂ, ਸੌਣਾ ਹੀ ਹੈ ਜੀ, ਇੱਥੇ ਸੌਂਗੇ, ਸਾਡਾ ਉੱਥੇ ਘਰ।
ਹਾਂ।
ਜੇਕਰ ਸਵੇਰੇ ਕੰਮ ਨਹੀਂ ਚਾਲੂ ਹੁੰਦਾ, ਫਿਰ ਤੁਸੀਂ ਆ ਜਾਓ, ਆਪਾਂ ਤਾਂ ਇਹੀ
ਫਿਰ ਇੱਕ ਵਾਰ ਜਿਹੜਾ ਪਿੜ ਪੱਟਿਆ ਗਿਆ, ਉਹ ਦੁਬਾਰੇ ਲੱਗਦਾ ਨਹੀਂ।
ਨਹੀਂ ਲੱਗਦਾ ਜੀ, ਅੱਗੇ 2 ਮਹੀਨੇ ਹੋ ਗਏ ਸਾਨੂੰ।
15 ਸਾਲ ਹੋ ਚੱਲੇ ਜੀ ਬਣੀ ਨੂੰ।
ਹਾਂਜੀ।
ਪਤਾ ਨਹੀਂ ਕਿੰਨੀਆਂ ਸਰਕਾਰਾਂ ਆ ਕੇ ਚਲ ਗਈਆਂ।
ਇਹਨਾਂ ਦੇ ਇਹ ਮੂੰਹ ਤੇ ਬੈਠੇ ਆ ਜੀ, ਉੱਥੇ ਪੈਸੇ ਦਾ ਵਿਸ਼ਵਾਸ ਨਹੀਂ।
ਹਾਂ।
ਆ ਲਓ ਜੀ, ਸੁਣ ਲਓ ਜੀ।
ਇਹਨਾਂ ਨੇ ਬੱਚੇ ਹੀ ਸੌਂ
ਫਿਰ ਸੇਮ ਗੱਲ ਮੈਮ ਇਹ ਅਪਲਾਈ ਹੁੰਦੀ ਹੈਗੀ ਹੈ, ਮੈਂ ਉਹਨੂੰ ਕਲੀਅਰਲੀ ਦੱਸਿਆ ਹੈਗਾ ਸਾਰਾ ਕੁਝ।
ਤੁਸੀਂ ਮੇਰੀ ਗੱਲ ਸੁਣੋ, ਅਸੀਂ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਨਾ, ਅਸੀਂ ਤਾਂ ਗੱਲ
ਇੱਕ ਸਾਈਡ ਤੇ ਹੋ ਜਾਓ ਮਾੜਾ।
ਮੈਮ ਪਰਸੋਂ ਕਾਲ ਕੀਤਾ ਸੀਗਾ ਮੀਟਿੰਗ ਲਈ, ਕਿਹਾ ਸੀ ਮੀਟਿੰਗ ਵਾਸਤੇ ਆ ਜਾਓ।
ਸਾਡੇ ਸਤਿਕਾਰਯੋਗ ਆ, ਤੁਸੀਂ ਆਏ ਆ, ਸਾਡੇ ਸਤਿਕਾਰਯੋਗ ਆ। ਅਸੀਂ ਤੁਸੀਂ ਟੋਲ ਉਹਨਾਂ ਨੂੰ ਕਹੋ ਮੈਨੇਜਰ ਸਾਹਿਬ ਨੂੰ ਚਲਾ ਲਓ, ਬਾਕੀ
ਗੱਲ ਟੋਲ ਤਾਂ ਦੇਖੋ 2 ਮਹੀਨੇ ਬੰਦ ਰਹੇ ਆ, ਤੁਸੀਂ ਸਮਝਦੇ ਹੋ।
2 ਮਹੀਨੇ, 13 ਮਹੀਨੇ ਬੰਦ ਰਿਹਾ, ਉਹਦੀ ਗੱਲ ਕੋਈ ਯਾਰ।
ਤੁਸੀਂ ਤਾਂ ਗੱਲ ਨਹੀਂ
ਦੇਖੋ ਇੱਕ ਮਿੰਟ, ਅਸੀਂ ਉਰਿਓਂ ਘਰ ਚਲ ਜਾਂਦੇ ਹਾਂ ਨਾ, ਸਾਨੂੰ ਘਰਦਿਆਂ ਨਹੀਂ ਘਰ ਵੜਨ ਦਿੰਦੇ।
ਨਹੀਂ, ਤੁਸੀਂ ਜਾ ਕੇ ਫੋਟੋਆਂ ਦਿਖਾਓ, ਕੰਮ ਚਾਲੂ ਹੋ ਗਿਆ।
ਫੋਟੋ ਕੋਈ ਨਹੀਂ ਮੰਨਦਾ ਨਹੀਂ ਜੀ ਇਹ ਗੱਲ।
ਦੇਖੋ, ਲੇਬਰ ਜਿਹੜੀ ਹੈਗੀ, ਲੇਬਰ ਜਿਹੜੀ ਉਹ ਤਾਂ ਸਰਕਾਰੀ ਨਹੀਂ ਨਾ, ਤੁਹਾਨੂੰ ਪਤਾ ਹੀ ਹੈ।
ਦੇਖੋ ਉਹ ਤਾਂ ਸਾਹਿਬ, ਮੇਰੀ ਬੇਨਤੀ ਆ, ਹੁਣ ਸਾਡਾ ਤੁਹਾਡੀ ਮੰਨ ਲਈ, ਤੁਸੀਂ ਸਾਡੀ ਮੰਨ ਲਓ, ਕੱਲ 10 ਵਜੇ ਤੋਂ ਬਾਅਦ ਚ ਘਰ ਚੱਲ ਜਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਰੀ ਤੁਹਾਡੇ ਮੁਲਾਜ਼ਮ ਸਾਰੇ ਜਾਣ, ਸਾਨੂੰ ਕੋਈ ਨਹੀਂ।
ਉਹ ਗੱਲ ਨਹੀਂ ਨਾ ਬਣਦੀ। ਦੇਖੋ ਤੁਸੀਂ ਤਾਂ ਸਾਡੇ ਲੋਕ, ਅਸੀਂ ਤਾਂ ਪੰਜਾਬ ਦੇ ਸੀ, ਕਿਹੜਾ ਬਾਹਰ ਥੋੜੀ।
ਤੁਸੀਂ ਇੱਥੇ ਸਾਡੇ
ਦੇਖੋ, ਤੁਹਾਡਾ ਸਾਡੇ ਲਈ ਫਿਕਰ ਕੀਤਾ, ਅਸੀਂ ਤੁਹਾਡੇ ਬਹੁਤ ਧੰਨਵਾਦੀ ਆ। ਠੀਕ ਹੈ ਨਾ? ਸਾਡੀ ਇੱਕ ਮੰਨ ਲਈ, ਇੱਕ ਸਾਡੀ ਮੰਨ ਲਓ। ਜੇ ਸਾਨੂੰ ਲੱਗਿਆ ਵੀ ਕੱਲ ਨੂੰ ਕੰਮ ਚੱਲਦਾ, ਅਸੀਂ ਚੱਲ ਜਾਂਗੇ, ਨਹੀਂ ਆ ਅਸੀਂ ਸਵੇਰੇ ਸਾਡੀ ਸੰਗਤ ਕੱਲ ਨੂੰ ਆਏ ਦੁਬਾਰਾ ਕੱਲ ਨੂੰ ਵੱਧ ਆਣੀ ਆ, ਕੱਲ ਨੂੰ ਫੇਰ ਫਰੀ ਕਰਾਂਗੇ ਅਸੀਂ।
ਸਰ, ਇਹ ਪ੍ਰਧਾਨ ਜੀ ਦੀ ਨਾ ਪਰਸਨਲ ਲੜਾਈ ਨਹੀਂ ਹੈਗੀ, ਪਬਲਿਕ ਲਈ ਲੜਦੇ ਪਏ ਆ।
ਹੋ ਚੱਲੇ ਜੀ ਰੋਡ
ਕੰਮ ਤਾਂ ਸਵੇਰੇ ਹੋਣਾ ਹੀ ਹੋਣਾ ਹੈ, ਜੇ ਬੰਦ ਹੋਣਾ ਹੋਇਆ ਅਸੀਂ ਉਹੀ ਕਹਿ ਰਹੇ, ਜੇ ਸਵੇਰੇ ਕੰਮ ਨਾ ਦਿਖੇ ਤਾਂ
ਅਸੀਂ ਆ ਕੇ ਤੁਹਾਡੇ ਕੋਲ, ਮੇਰੀ ਗੱਲ ਸੁਣੋ, ਸੀਨੀਅਰ ਅਫਸਰ ਆ ਕੇ ਅਸੀਂ ਝੂਠੇ
ਮੈਡਮ ਜੀ, ਮੇਰੀ ਬੇਨਤੀ
ਤੁਸੀਂ ਦੁਪਹਿਰੇ ਸ਼ਾਮ ਨੂੰ ਸਾਨੂੰ ਇਹੀ ਕਿਹਾ ਸੀ ਕਿ ਅਸੀਂ ਜੇ ਮਸ਼ੀਨਾਂ ਆ ਜਾਂਦੀਆਂ ਅਸੀਂ ਚੱਲ ਜਾਂਗੇ। ਤੁਸੀਂ ਚਿੱਠੀ ਵੀ ਮੰਗੀ, ਤੁਸੀਂ ਚਿੱਠੀ ਵੀ ਕਿਹਾ, ਚਿੱਠੀ ਵੀ ਹੋ ਗਈ।
ਇੱਕ ਮਿੰਟ,
ਹੁਣ ਤੁਸੀਂ ਸਾਡੀ ਵੀ ਇੱਕ ਗੱਲ ਰੱਖ ਲਓ, ਸਾਡੀ ਗੱਲ ਤਾਂ ਇਹ ਹੋਈ ਹੋਈ
ਪਹਿਲਾਂ ਮੇਰੀ ਗੱਲ ਸੁਣੋ। ਕਿਹੜਾ ਤੁਹਾਡਾ ਲੁਧਿਆਣੇ ਦਾ ਵੱਡਾ ਅਫਸਰ ਆ ਜਿਨ੍ਹਾਂ ਨੇ ਦੋ ਦੋ ਵਾਰੀ ਟਾਈਮ, ਤੀਜੀ ਵਾਰੀ ਅਫਸਰ ਹੀ ਚੇਂਜ ਕਰ ਦਿੰਦੇ ਆ ਟਾਈਮ। ਇਹ ਅੱਜ ਦਾ ਮਸਲਾ ਨਹੀਂ ਹੈ। ਡੀਸੀ ਸਾਹਿਬ ਸਾਡੇ ਮੱਥੇ ਕਿਉਂ ਨਹੀਂ ਲੱਗਦੇ? 5 ਮਹੀਨੇ ਹੋ ਗਏ ਸਾਡੇ ਮੱਥੇ ਲੱਗਿਆ ਨੂੰ ਉਹਨਾਂ ਨੂੰ।
ਨਹੀਂ, ਉਹ ਤਾਂ ਹਮੇਸ਼ਾ ਹੀ ਕਹਿੰਦੇ ਆਓ।
ਨਹੀਂ, ਕੋਈ ਨਹੀਂ, ਮਤਲਬ ਹੀ ਨਹੀਂ।
ਹੁਣ ਕਮਿਸ਼ਨਰ ਸਾਹਿਬ ਨਹੀਂ ਲੱਗਦੇ।
ਸਾਡੇ ਮੱਥੇ ਨਹੀਂ ਲੱਗਦਾ ਕੋਈ ਅਫਸਰ। ਅਸੀਂ ਦਰਵਾਜ਼ੇ ਦੇ ਮੂਹਰੇ ਬਹਿ ਕੇ ਆ ਗਏ ਆ 5 ਘੰਟੇ, ਸਾਡੇ ਬਾਹਰ ਹੀ ਨਹੀਂ ਆਇਆ।
ਅਫਸਰ ਖੜੇ ਨੇ ਇੱਥੇ, ਮੈਨੂੰ ਦੱਸੋ।
ਉਹ ਅੱਜ ਤੇ ਤਾਂ ਆਏ ਆ ਜੀ, ਅਸੀਂ ਤੇ ਟੋਲ ਪਲਾਜ਼ੇ ਤੇ ਆ ਗਏ। ਅੱਜ ਤੇ ਆਉਣਾ ਹੀ ਸੀ ਸਾਰਿਆਂ ਨੇ।
ਮੈਡਮ ਜੀ।
ਕਾਰਪੋਰੇਟ ਘਰਾਣਿਆਂ ਦਾ ਨੁਕਸਾਨ ਹੋ ਗਿਆ।
ਏਦਾਂ ਨਹੀਂ ਹੈ।
ਅੱਜ ਤੇ ਸਾਡੇ ਤੇ ਸੱਟ ਮਾਰਨੀ ਦੇਖੋ, ਸਾਨੂੰ ਮਜਬੂਰ ਉਵੇਂ ਲਿਆਓ, ਪੁਲਿਸ ਵਾਲੇ ਚੱਕ ਕੇ ਲੈ ਜਾਓ, ਅਸੀਂ ਜਾਣਾ ਨਹੀਂ ਹੈ।
ਮੇਰੇ ਅਸੀਂ 4 ਦਿਨ ਪਹਿਲਾਂ ਗੱਲ ਕੀਤੀ ਸੀ ਕਿ ਡੀਸੀ ਮੈਡਮ ਔਰ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, ਤੁਸੀਂ ਮੀਟਿੰਗ ਤੋਂ ਮਨਾ ਵੀ ਕੀਤਾ ਸੀ।
ਮੈਂ ਕਿਹਾ ਜੀ ਅਸੀਂ ਬਿਲਕੁਲ ਨਹੀਂ, ਅਸੀਂ ਤਾਂ ਦੋ ਟੁੱਕ ਗੱਲ ਆ। ਕੱਲ ਤੁਹਾਨੂੰ ਕਹਿ ਦਿੱਤਾ ਜੀ, ਬਸ ਕੱਲ 10 ਵਜੇ ਜੇ ਤੁਹਾਨੂੰ ਲੱਗੂਗਾ ਕੰਮ ਚੱਲਦਾ ਜੀ।
ਤੁਸੀਂ ਅਲਾਟਮੈਂਟ ਲੈਟਰ ਦੇਖੋ ਕਿਹਾ।
ਮੈਂ ਕਿਹਾ ਜੀ ਮੈਂ ਕਿਹਾ ਇੱਕ ਮਿੰਟ, ਮੇਰੀ ਗੱਲ ਸੁਣੋ।
ਅਲਾਟਮੈਂਟ ਲੈਟਰ ਦੇਖੋ, ਉਹਦਾ ਕੋਈ ਮਤਲਬ ਐ ਥੋੜੀ ਜਾਰੀ ਹੋ ਗਈ।
ਟੈਂਡਰ ਦਾ ਵੀ ਕੋਈ ਮਤਲਬ ਸੀ? ਟੈਂਡਰ ਇਹਨਾਂ ਨੂੰ ਪੁੱਛੋ ਕਿਵੇਂ ਲਵਾਇਆ। ਆਹੀ ਟੋਲ ਫ੍ਰੀ ਕਰਕੇ ਟੈਂਡਰ ਲਵਾਇਆ ਸੀ।
ਆਪਾਂ ਜਿਹੜਾ ਪਾਸ ਪਹਿਲਾਂ ਹੋ ਗਿਆ।
ਉਦੋਂ ਬਾਅਦ 9 ਅਕਤੂਬਰ ਨੂੰ ਟੈਂਡਰ ਲੱਗਾ ਸੀ। ਕਾਨੂੰਨੀ ਪ੍ਰਕਿਰਿਆ ਕਿੰਨੀ ਆ? ਕਾਨੂੰਨੀ ਪ੍ਰਕਿਰਿਆ 21 ਦਿਨ ਦੀ, 10 ਦਿਨ ਬਾਅਦ।
ਕੱਲ ਦੀਆਂ ਸਾਡੀਆਂ ਇਹ ਸ਼ਰਤਾਂ ਚੱਲ ਰਹੀਆਂ ਸੀ, ਕੰਮ ਚਾਲੂ ਹੋ ਜੇ, ਚਿੱਠੀ ਅਲਾਟ ਹੋ ਜੇ, ਫਿਰ ਅਸੀਂ ਠੀਕ ਹੈ। ਹੁਣ ਕੰਮ ਵੀ ਚਾਲੂ ਹੋ ਗਿਆ, ਇੱਥੇ ਹੀ ਮਸ਼ੀਨਾਂ ਖੜੀਆਂ ਰਾਤ ਨੂੰ ਵੀ।
ਮੈਡਮ ਜੀ, ਚਲੋ ਅਸੀਂ ਕਿਹੜਾ ਕੁਝ ਕਹਿ ਰਹੇ ਜੀ?
ਬੰਦਾ ਖਿਲਾਰ ਲਓ ਬੇਸ਼ੱਕ, ਉੱਥੇ ਖਿਲਾਰ ਲਓ।
ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ।
ਰੁਕਣਾ।
ਅਸੀਂ ਕਹਿ ਹੀ ਨਹੀਂ ਰਹੇ।
ਚਿੱਠੀ ਵੀ ਜਾਰੀ ਹੋ ਗਈ, ਉਸ ਤੋਂ ਬਾਅਦ ਹੁਣ ਸਾਨੂੰ
ਅਸੀਂ ਹੱਥ ਜੋੜ ਦਿੰਦੇ ਮੈਨੇਜਰ ਸਾਹਿਬ ਦੇ ਮੂਹਰੇ, ਕੋਈ ਨਹੀਂ, ਚਲਾਓ ਟੋਲ। ਅਸੀਂ ਉਰੇ ਸਾਡਾ ਇੱਕ ਤੇ ਲੰਗਰ ਬਣਿਆ ਜੀ, ਐਵੇਂ ਛੱਡ ਕੇ ਜਾਵਾਂਗੇ ਸਾਡਾ ਖਰਾਬ ਹੋ।
ਨਹੀਂ, ਤੁਸੀਂ ਲੰਗਰ ਛਕ ਕੇ ਚੱਲ ਜਾਓ।
ਹਾਂ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਜਾਓ, ਸਾਡੀ ਫਿਕਰ ਨਾ ਕਰੋ। ਧੰਨਵਾਦ ਤੁਹਾਡਾ, ਤੁਸੀਂ ਸਾਡੀ ਫਿਕਰ ਕੀਤੀ।
ਹਾਂਜੀ।
ਧੰਨਵਾਦ, ਤੁਸੀਂ ਇੱਥੇ ਆਏ ਚੱਲ ਕੇ, ਜੀ ਆਇਆਂ ਨੂੰ, ਪਰ ਅਸੀਂ ਜਾਣਾ ਨਹੀਂ ਜੀ, ਜਾਣਾ ਨਹੀਂ ਰਹਿਣਾ।
ਬਸ।
ਮੈਡਮ ਜੀ, ਬੇਨਤੀ ਆ ਸਾਡੀ ਵੀ ਅਸੀਂ ਇੱਥੇ ਬੈਠਣਾ, ਠੀਕ ਹੈ ਨਾ? ਕੰਮ ਚੱਲਦਾ, ਅਸੀਂ ਇੱਥੇ ਬੈਠੇ, ਅਸੀਂ ਚੱਲ ਜਾਂਗੇ। ਜੇ ਸਾਨੂੰ ਸਵੇਰੇ ਲੱਗਿਆ ਵੀ ਉੱਥੋਂ ਇਹਨਾਂ ਨੇ ਫੇਰ ਮਸ਼ੀਨਾਂ ਬੰਦ ਕਰੀਆਂ, ਤਾਂ ਅਸੀਂ ਸੰਗਤ ਕੱਲ ਨੂੰ ਵੱਧ ਆਉਣੀ ਆ, ਅਸੀਂ ਫੇਰ ਟੋਲ ਫ੍ਰੀ ਕਰਨਾ। ਸਿੱਧੀ ਜੀ ਗੱਲ ਆ।
ਜਿਹੜੀ ਸੰਗਤ ਨੂੰ ਕਾਲ ਦਿੱਤੀ ਨਾ,
ਬਸ।
ਅਸੀਂ ਕਾਲ ਪੂਰੇ ਪੰਜਾਬ।
ਜੇ ਹੁਣ ਇੱਥੇ ਪੰਜਾਬ 'ਚ ਕਾਲ ਦੇ ਦਿੱਤੀ। ਜੇ ਅਸੀਂ ਉੱਠ ਕੇ ਜਾਂਦੇ ਹਾਂ, ਕੱਲ ਨੂੰ ਸਾਡੇ ਕਿਸੇ ਨੇ ਸਾਡੇ ਦੇ ਮਗਰ, ਸਾਡੇ ਮਰਿਆਂ ਦੇ ਮਗਰ ਵੀ।
ਤੇ ਪਰ ਹੁਣ ਤਾਂ ਕੰਮ ਹੀ ਚਾਲੂ ਹੋ ਗਿਆ,
ਸਾਡੀ ਕੋਈ ਜ਼ਬਾਨ ਆ।
ਪਰ ਜੋ ਆਪਾਂ ਚਾਹੁੰਦੇ ਸੀ ਉਹ ਤਾਂ ਹੋ ਹੀ ਗਿਆ।
ਹੁਣ ਤੁਸੀਂ ਵੀ ਤਾਂ ਜਾਓਗੇ ਨਾ। ਜੇ ਸਵੇਰ 10 ਵਜੇ ਕੰਮ ਚਾਲੂ ਹੋ ਰਿਹਾ ਤਾਂ ਵੀ ਤਾਂ ਜਾਓਗੇ ਨਾ।
ਅਸੀਂ ਜੀ ਤਸੱਲੀ ਕਰਨੀ ਆ ਪੂਰੀ ਇੱਥੇ ਬਹਿ ਕੇ, ਸਿੱਧੀ ਜੀ ਗੱਲ ਆ, ਅਸੀਂ ਸਾਈਡ ਤੇ ਬਹਿ ਕੇ ਪੂਰੀ ਤਸੱਲੀ ਕਰਨੀ ਆ।
ਜਦੋਂ ਮੈਦਾਨ ਹੀ ਫਤਿਹ ਹੋ ਗਿਆ, ਫਿਰ ਕੀ ਕਰਨਾ ਹੈ?
ਜਦ ਜੋ ਤੁਹਾਡੀ ਡਿਮਾਂਡ ਸੀ, ਚਲੋ ਤਾਂ ਸੜਕ ਤਾਂ ਪੂਰੀ ਬਣ ਜਾਏਗੀ।
ਅਜੇ ਨਹੀਂ ਹੋਇਆ ਜੀ। ਤੁਸੀਂ ਵੀ ਭੈਣ ਜੀ ਗੱਲ ਸੁਣੋ, ਤੁਸੀਂ ਵੀ ਭੱਜਣਾ।
ਇਹਨਾਂ ਨੂੰ ਦੱਸੋ ਮਸ਼ੀਨਾਂ ਸਾਡੀਆਂ ਲੋਕਲ ਨੇ।
ਇਹ ਕੰਮ ਨਹੀਂ ਚੱਲਿਆ। ਇਹ ਕੋਈ ਗੱਲ ਨਹੀਂ, ਕੱਲ 10 ਵਜੇ ਤੁਹਾਨੂੰ ਪਤਾ ਲੱਗ ਜਾਣਾ।
ਉਹ ਜਿਹੜੀਆਂ ਮਸ਼ੀਨਾਂ ਤੇ ਲੱਗੀਆਂ ਜੀ ਉੱਥੇ, ਸੁਖਦੇਵ ਸਿੰਘ ਬਿੱਲਾ ਵਾ, ਸਾਡਾ ਰਿਸ਼ਤੇਦਾਰ ਆ ਨਾਮਧਾਰੀ, ਇਹ ਉਹ ਉਹਨਾਂ ਦਾ ਰੇਤੇ ਦਾ ਕੰਮ ਕਰਦੇ ਆ। ਉਹਨਾਂ ਦੀਆਂ ਜੇਸੀਬੀਆਂ ਨਾ 3 ਘੰਟੇ ਦੇ ਲਈ ਲਈਆਂ ਸੀ, ਸਾਡੇ ਕੋਲ ਸਾਰਾ ਤੁਸੀਂ ਆਪਣੀ ਪੁਖਤਾ ਜਾਣਕਾਰੀ ਪ੍ਰਾਪਤ ਕਰ ਲਓ ਪਹਿਲਾਂ।
ਕੋਈ ਗੱਲ ਨਹੀਂ, ਕੱਲ ਵੀ ਚੱਲਣਗੇ।
ਕਈ ਵਾਰੀ ਇਹ ਵੀ ਹੁੰਦਾ, ਸੁਣਿਓ ਜੀ, ਇੱਕ ਤੁਸੀਂ ਗੁੱਸਾ ਨਾ ਕਰਿਓ, ਮੁਲਾਜ਼ਮ ਜਿਹੜੇ ਤੁਹਾਡੇ ਥੱਲੇ ਵਾਲੇ ਨਾ ਤੁਹਾਨੂੰ ਵੀ ਗੁੰਮਰਾਹ ਕਰ ਸਕਦੇ ਆ। ਡੀਸੀ ਸਾਹਿਬ ਨੂੰ ਵੀ ਅੱਗੇ ਕਰਿਆ ਇਹਨਾਂ ਨੇ, ਕਮਿਸ਼ਨਰ ਸਾਹਿਬ ਨੂੰ ਵੀ ਇਹਨਾਂ ਨੇ ਸਾਡੇ ਮੱਥੇ ਲੱਗਣ ਜੋਗੇ ਨਹੀਂ ਛੱਡੇ। ਉਹਨਾਂ ਨਾਲ ਇਹ ਟਾਈਮ ਕਰਦੇ ਨੇ, ਵਾਅਦਾ ਕਰਦੇ ਨੇ, ਪੂਰੇ ਨਹੀਂ ਉਤਰਦੇ।
ਦੇਖੋ ਜੀ, ਇਹ ਮੁਲਾਜ਼ਮਾਂ ਨੇ ਨਹੀਂ, ਚਿੱਠੀ ਚੰਡੀਗੜ੍ਹੋਂ ਜਾਰੀ ਹੋਈ ਹੈ, ਚੀਫ ਇੰਜੀਨੀਅਰ ਦੀ ਚਿੱਠੀ ਜਾਰੀ ਹੋਈ ਹੈ ਕਿ ਕੰਮ ਅਲਾਟ ਹੋ ਗਿਆ ਜੇਕੇ ਕੰਟਰੈਕਟਰ, ਜੇਕੇ ਕੰਟਰੈਕਟਰ।
ਜੇ ਕੇ ਹਾਂਜੀ,
ਹੁਣ ਅਗਲੇ ਨੇ ਆਪਣਾ ਕੰਮ ਜਿਹੜਾ ਹੈਗਾ ਕਰਨਾ ਹੈ। ਜੇ ਉਹ ਸਪੀਡ ਨਾਲ ਕਰੀ ਜਾਊਗਾ ਠੀਕ ਹੈ, ਜਿੱਥੇ ਨਹੀਂ ਕਰਦਾ ਇਹਨਾਂ ਕੋਲ ਪੈਨਲਟੀ ਲਾਉਣ ਦੇ ਵੀ ਉਹ ਹੁੰਦਾ।
ਮੈਂ ਕਿਹਾ ਜੀ ਫਿਰ ਕੋਈ ਗੱਲ ਨਹੀਂ ਜੀ, ਅੱਜ ਇੱਕ ਰਾਤ ਦੀ ਗੱਲ ਆ, ਕੱਲ ਨੂੰ ਪਤਾ ਲੱਗ ਹੀ ਜਾਣਾ।
ਇੱਕ ਸਾਥ ਅਸੀਂ ਸ਼ਹੀਦੀ ਦਿਹਾੜੇ ਚੱਲਦੇ ਆ ਜੀ, ਅਸੀਂ ਵੀ ਠੰਡ ਦਾ ਦੇਖ ਲੈਂਦੇ ਆ ਬਹਿ ਕੇ ਕਿੰਨੀ ਕੁ ਠੰਡ ਹੁੰਦੀ ਆ।
ਅਸੀਂ ਠੰਡ 'ਚ ਬੈਠੇ ਆ।
ਕੋਈ ਗੱਲ ਨਹੀਂ।
ਇੱਕ ਅੱਧਾ ਰੁੜ ਵੀ ਹੈ, ਕੁਝ ਨਹੀਂ ਫਰਕ ਪੈਂਦਾ, ਤੇ ਦੂਜੀ ਵੀ ਰੁੜੇ ਹੀ ਹੈ ਨਹੀਂ, ਕਿਹੜਾ ਇੱਥੇ ਦੁਨੀਆ ਖਤਮ ਹੋ ਗਈ ਯਾਰ।
ਹਾਂ, ਨਾ ਨਾ, ਹਾਂ ਕੋਈ ਗੱਲ ਨਹੀਂ। ਕੋਈ
ਕੱਲ ਕੰਮ ਚੱਲਦਾ ਹੋਊਗਾ ਤਾਂ ਕੱਲ ਉੱਠ ਜਾਣੇ ਬਸ।
ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕੱਲ ਨੂੰ ਕੰਮ ਚੱਲੂਗਾ?
ਨਹੀਂ, ਸਾਨੂੰ ਯਕੀਨ ਹੈ, ਤੁਹਾਨੂੰ ਨਹੀਂ ਹੈਗਾ।
ਜੇ ਤੁਹਾਨੂੰ ਯਕੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸਮੂਹ ਅਹੁਦੇਦਾਰ, ਜ਼ਿਲ੍ਹਾ ਪ੍ਰਧਾਨ, ਸਟੇਟ ਬਾਡੀ ਮੈਂਬਰ, ਜਿੰਨੇ ਵੀ ਥੱਲੇ ਤੱਕ ਸਾਡੀ ਬਾਡੀ ਬਣੀ ਆ ਤੇ ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਆ ਪਿੰਡਾਂ ਤੋਂ, ਸ਼ਹਿਰਾਂ ਤੋਂ, ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਸਾਡਾ ਟੋਲ ਪਲਾਜ਼ੇ ਤੇ ਅੱਜ ਰਾਹੋਂ ਰੋਡ ਨੂੰ ਲੈ ਕੇ ਧਰਨਾ ਸੀ, ਰਾਹੋਂ ਰੋਡ ਦਾ ਮਸਲਾ ਜਿਹੜਾ ਸੀ, ਇਹ ਮਸਲਾ ਬੜਾ ਗਹਿਰਾ ਬਣ ਗਿਆ, ਇਹ ਤੇ ਪੂਰਾ ਵਰਲਡ ਦਾ ਮਸਲਾ ਬਣ ਗਿਆ। ਤੇ ਜਿਹਨੂੰ ਹੱਲ ਕਰਨ ਦੇ ਲਈ ਕੱਲ ਸੀਐਮ ਮਾਨ ਆਏ ਸੀਗੇ, ਉਹਦੇ ਨਾਲ ਕਈ ਐਮਐਲਏ ਸੀਗੇ, ਹੱਲ ਫੇਰ ਨਹੀਂ ਹੋਇਆ। ਅੱਜ ਸਵੇਰ ਦਾ ਪ੍ਰਸ਼ਾਸਨ ਲੱਗਾ, ਹੱਲ ਫੇਰ ਨਹੀਂ ਹੋਇਆ। ਹੁਣ ਸਵੇਰੇ 10 ਵਜੇ ਦਾ ਟਾਈਮ ਦਿੱਤਾ ਇਹਨਾਂ ਨੇ। ਅੱਜ ਅਸੀਂ ਟੋਲ ਪਲਾਜ਼ਾ ਫ੍ਰੀ ਰੱਖਿਆ ਸੀ, ਸਵੇਰੇ 10 ਵਜੇ ਦਾ ਟਾਈਮ ਦਿੱਤਾ। 10 ਵਜੇ ਤੱਕ ਸਾਰੀ ਸੰਗਤ ਨੂੰ ਬੇਨਤੀ ਆ, ਖਾਸ ਕਰਕੇ ਸਾਹਨੇਵਾਲ ਦੇ ਵਿੱਚੋਂ ਭਾਈ ਘਰਾਂ ਚੋਂ ਨਿਕਲ ਆਓ, ਪਿੰਡਾਂ ਚੋਂ ਆ ਜਾਓ। ਤੇ ਮੇਰੇ ਵੀ ਜਿੰਨੇ ਜ਼ਿਲ੍ਹਾ ਪ੍ਰਧਾਨ ਨੇ, ਸਟੇਟ ਬੋਡੀ ਵਾਲੇ ਨੇ, ਸਾਰਿਆਂ ਨੂੰ ਬੇਨਤੀ ਉਹ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਕੱਲ 10 ਵਜੇ ਅਗਰ ਨਹੀਂ ਹੱਲ ਹੁੰਦਾ ਕੋਈ, ਤਾਂ ਜਿਹੜਾ ਟੋਲ ਪਲਾਜ਼ਾ ਦੁਬਾਰੇ ਫ੍ਰੀ ਕੀਤਾ ਜਾਊਗਾ। ਬਹੁਤ ਸਾਰੀ ਸੰਗਤ ਆ ਮੇਰੇ ਨਾਲ, ਮੇਰੇ ਜਿਹੜੇ ਸਾਥੀ ਨੇ ਉਹ ਹੁਣ ਵੀ ਇੱਥੇ, ਅਸੀਂ ਰਾਤ ਟੋਲ ਪਲਾਜ਼ੇ ਤੇ ਠਹਿਰੇ ਹੋਏ ਆ ਕਿਉਂਕਿ ਅਸੀਂ ਧਰਨਾ ਲਾ ਕੇ ਬੈਠੇ ਆ ਤੇ ਇਸੇ ਤਰ੍ਹਾਂ ਧਰਨਾ ਉਨੀ ਦੇਰ ਜਾਰੀ ਰਹੂਗਾ ਜਦ ਤਾਈਂ ਹੁਣ ਪੱਕੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।